ਇਹਨੇ ਕਿ ਕਿ ਸੱਚ ਨਹੀਂ ਦਿੰਦੀ ਸੀ ਜੀ ਅੱਜ ਸਾਨੂੰ ਇਨਫੋਰਮੇਸ਼ਨ ਸੀ ਕਿ ਕੁਝ ਸ਼ੱਕੀ ਬੰਦੇ ਹੈਗੇ ਜੋ ਇਸ ਏਰੀਆਜ਼ ਫਿਰਦੇ ਹਨ ਤੇ 18 ਤਰੀਕ ਨੂੰ ਇੱਕ ਇੱਥੇ ਵਾਰਦਾਤ ਹੋਈ ਸੀ ਕਿ ਮਾਹਲਪੁਰ ਪੁਲਿਸ ਸਟੇਸ਼ਨ ਦੇ ਏਰੀਆ ਦੇ ਵਿੱਚ ਇੱਕ ਜੁਐਲਰੀ ਸ਼ਾਪ ਤੇ ਇੱਕ ਰਾਉਂਡ ਫਾਇਰ ਕੀਤਾ ਗਿਆ ਸੀਗਾ ਤੇ ਸਾਡੀ ਟੀਮਸ ਉਸ ਦੀ ਫਰਾਕ ਵੀ ਕਰ ਰਹੀ ਸੀਗੀ ਤੇ ਹੁਣ ਅੱਜ ਫੇਰ ਸਾਡੀ ਟੀਮਸ ਜੋ ਕਿ ਇਹ ਸਾਰੀ ਟੀਮਸ ਨੂੰ ਲੀਡ ਕਰ ਰਹੇ ਸੀਗੇ ਇਨਵੈਸਟੀਗੇਸ਼ਨ ਨੂੰ ਸਾਡੇ ਐਸਪੀ ਡੀ ਰਮਿੰਦਰ ਜੀ ਨਾਲ ਡੀਐਸਪੀ ਪ੍ਰਨੀਤ ਜੀ ਨਾਲ ਇਨਚਾਰਜ ਸੀਜੀਆਈ ਇੰਸਪੈਕਟਰ ਐਂਡ ਸਾਡੇ ਐਸਐਚਓ ਮਹਾਲਪੁਰ ਤੇ ਇਹਨਾਂ ਦੀ ਟੀਮਸ ਕੰਮ ਕਰ ਰਹੀ ਸੀਗੀ ਅੱਜ ਇਨਚਾਰਜ ਸੀਜੀਆਈ ਨਾਲ ਐਜੀਟੀਐਫ ਦੀ ਟੀਮਸ ਵੀ ਕੰਮ ਕਰ ਰਹੀ ਸੀਗੀ ਇਸ ਤੇ ਤੇ ਅੱਜ ਸਾਨੂੰ ਇਤਲਾ ਮਿਲੀ ਸੀਗੀ ਜਿਹਦੇ ਵਿੱਚ ਸੀਜੀਆਈ ਇਨਚਾਰਜ ਦੀ ਟੀਮ ਐਂਡ ਐਸਐਚਓ ਮਹਾਲਪੁਰ ਦੀ ਟੀਮਸ ਇਸ ਏਰੀਆ ਦੇ ਵਿੱਚ ਗਸ਼ਤ ਕਰ ਰਹੇ ਸੀਗੇ ਕੋਈ ਛੱਕੀ ਬੰਦੇ ਘੁੰਮਦੇ ਆ ਤੇ ਹੂਲੀਆ ਵੀ ਉਹਨਾਂ ਦੇ ਨਾਲ ਮੈਚ ਕਰਦਾ ਸੀਗਾ ਕਿਉਂਕਿ ਹੈਲਮਟ ਪਾ ਕੇ ਉਹਨਾਂ ਨੇ ਵਾਰਦਾਤ ਕੀਤੀ ਸੀਗੀ ਜਿਹੜੀ 18 ਤਰੀਕ ਨੂੰ ਹੋਈ ਤੇ ਅੱਜ ਦੋ ਜਿਹੜੇ ਬੰਦੇ ਸੀ ਕਿ ਉਹਨਾਂ ਨੇ ਵੀ ਹੈਲਮਟ ਪਾਈ ਹੋਈ ਸੀਗੀ ਉਹਨਾਂ ਨੂੰ ਰੁਕਣ ਦਾ ਇਸ਼ਾਰਾ ਕੀਤਾ ਤੇ ਉਹਨਾਂ ਨੇ ਰੁਕਣ ਦੀ ਥਾਂ ਤੇ ਇਨਾਂ ਤੇ ਫਾਇਰਿੰਗ ਕਰਤੀ ਸਾਡੀ ਟੀਮ ਤੇ ਤੇ ਜਦੋਂ ਫਾਇਰਿੰਗ ਹੋਈ ਉਹਨਾਂ ਨੇ ਆਪਣਾ ਬਚਾਅ ਕੀਤਾ ਫੋਰਚੂਨੇਟਲੀ ਇਨਾਂ ਨੂੰ ਇੰਜਰੀਜ਼ ਨਹੀਂ ਹੋਈ ਬਟ ਰਿਟੈਲੀਏਸ਼ਨ ਦੇ ਵਿੱਚ ਪੁਲਿਸ ਵੱਲੋਂ ਵੀ ਫਾਇਰ ਕੀਤਾ ਗਿਆ ਜੋ ਕਿ ਇਨਾਂ ਦੇ ਵਿੱਚੋਂ ਇੱਕ ਬੰਦੇ ਦੇ ਲੱਗਿਆ ਜਿਹਨੂੰ ਕਿ ਅਸੀਂ ਸ਼ਿਫਟ ਕਰਾਇਆ ਸਿਵਲ ਹਸਪੀਟਲ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਜਿਹੜੇ ਬੰਦੇ ਹੈਗੇ ਇਹਨਾਂ ਦੀ ਜੋ شناخت ہوئی ਹੈ ਉਹ ਹੈਗਾ ਇੱਕ ਕ੍ਰਿਸ਼ਨ ਕੁਮਾਰ ਜੋ ਟਾਂਡੇ ਦਾ ਰਹਿਣ ਵਾਲਾ ਇੱਕ ਉਹਦਾ ਹੀ ਮੁੰਡਾ ਹੈਗਾ ਕੇਸ਼ਵ ਤੇ ਕੇਸ਼ਵ ਜਿਹੜਾ ਹੈਗਾ ਉਹਨੂੰ ਬੁਲੇਟ ਹਿੱਟ ਹੋਈ ਹੈਗੀ ਲੱਗ ਦੇ ਵਿੱਚ ਉਹਨੂੰ ਸ਼ਿਫਟ ਕਰਾਤਾ ਹੈ ਸਿਵਲ ਹਸਪੀਟਲ ਹੁਸ਼ਿਆਰਪੁਰ ਐਂ ਜਿਹੜਾ ਕ੍ਰਿਸ਼ਨ ਕੁਮਾਰ ਹੈ ਉਹਨੂੰ ਕਸਟਡੀ ਚ ਲਿਆ ਗਿਆ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਜਿਹੜੀ ਇਹ ਵਾਰਦਾਤ ਹੈਗੀ ਇਹ ਪਤਾ ਲੱਗਿਆ ਕਿ ਉਹਨਾਂ ਨੇ ਹੀ ਕੀਤੀ ਸੀਗੀ ਤੇ ਮੌਕੇ ਵਾਰਦਾਤ ਤੇ ਪਹੁੰਚ ਕੇ ਇੰਸਾਰਾ ਮੁਆਇਨਾ ਲਿਆ ਗਿਆ ਹੈਗਾ ਤੇ ਇੱਕ ਮੋਟਰਸਾਈਕਲ ਜਿਹੜਾ ਕਿ ਇਹਨਾਂ ਨੇ ਵਾਰਦਾਤ ਦੇ ਵਿੱਚ ਯੂਜ਼ ਕੀਤਾ ਸੀਗਾ ਉਹ ਵੀ ਰਿਕਵਰ ਹੋਇਆ ਜੋ ਕਿ ਜਿਹਦੇ ਦੇ ਕਿ ਮੋਸਟਲੀ ਇਹਨਾਂ ਨੇ ਫੇਕ ਨੰਬਰ ਪਲੇਟਸ ਲਾਈ ਹੋਈ ਸੀਗੀ ਐਂਡ ਇੱਕ ਵੈਪਨ ਕੰਟਰੀ ਮੇਡ ਇਲੀਗਲ ਵੈਪਨ ਰਿਕਵਰ ਹੋਇਆ ਲਾਈਵ ਕਾਰਟ੍ਰੇਜਸ ਤੇ ਯੂਜ਼ਡ ਕਾਰਟ੍ਰੇਜਸ ਵੀ ਰਿਕਵਰ ਹੋਈਆਂ ਪੁੱਛਿਆ ਲੱਗਿਆ ਪਤਾ ਕਿ ਜਿਹੜੇ ਨਹੀਂ ਫਾਇਰਿੰਗ ਕੀਤੀ ਸੀ ਉਹ ਕੀ ਕਾਰਨ ਸੀ ਜੀ ਕਾਰਨ ਤੋਂ ਅਭੀ ਹੁਣ ਸਾਡਾ ਅਸੀਂ ਟੈਕਨੀਕਲੀ ਵਰਕ ਕਰ ਰਹੇ ਆ ਹੁਣ ਤਾਂ ਦੇ ਹੈਵ ਬੀਨ ਟੇਕਨ ਇਨਟੂ ਕਸਟਡੀ ਬਟ ਜਿੱਦਾਂ ਕਿ ਉੱਥੇ ਕੁਝ ਉਹਨਾਂ ਨੂੰ ਫੋਨ ਵੀ ਆਏ ਸੀਗੇ ਜੋ ਜੁਐਲਰ ਸੀਗਾ ਉਹਨੂੰ ਕਿ ਤੋਂ ਉਹਦੇ ਤੇ ਅਸੀਂ ਹੋਰ ਡੀਟੇਲ ਦੇ ਵਿੱਚ ਪੁੱਛਗਿੱਛ ਕਰਦੇ ਆ ਲੈਟਸ ਸੀ ਕਿੱਥੇ ਜਾਂਦੀ ਹੈ ਅਗਰ ਕੋਈ ਵੀ ਇਹਦੇ ਵਿੱਚ ਇਨਵੋਲਡ ਹੈਗਾ ਨੋਵਲ ਮਿਲ ਬੀ ਸਪੀ